ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਗੁਰਮੀਤ ਸਿੰਘ ਅਤੇ ਐਸਪੀ ਇਨਵੈਸਟੀਗੇਸ਼ਨ ਮੈਡਮ ਜਸਰੂਪ ਕੌਰ ਬਾਠ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਸਰਕਾਰ ਦੇ ਏਜੰਡੇ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਅ, ਮਾਡਲ ਥਾਣਾ ਸ਼ਾਹਕੋਟ ਦੇ ਇੰਸਪੈਕਟਰ ਮੁੱਖ ਅਫਸਰ ਬਲਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਚੌਂਕੀ ਇੰਚਾਰਜ ਮਸੀਹਾ ਵੱਲੋਂ ਦੋ ਵਿਅਕਤੀ ਬਲਕਾਰ ਸਿੰਘ ਪੁੱਤਰ ਦਰਸ਼ਨ ਸਿੰਘ ਤੇ ਦਵ- ਦਵਿੰਦਰ ਸਿੰਘ ਪੁੱਤਰ ਤਰਸੇਮ ਸਿੰਘ ਨੂੰ ਪਚਾਸੀ ਨਸ਼ੀਲੀਆਂ ਗੋਲੀਆਂ ਅ, ਸਮੇਤ ਗ੍ਰਿਫਤਾਰ ਕੀਤਾ ਅਤੇ ਇਸੇ ਤਰ੍ਹਾਂ ਹੀ ਇਸੇ ਥਾਣਾ ਸ਼ਾਹਕੋਟ ਵਿੱਚ ਦੇ ਚੌਂਕੀ ਇੰਚਾਰਜ ਅ, ਤਲਵੰਡੀ ਸੰਘੇੜਾ ਦੇ ਚੌਂਕੀ ਇੰਚਾਰਜ ਐਸਆਈ ਬੂਟਾ ਰਾਮ ਵੱਲੋਂ ਦੋ ਦੋਸ਼ੀ ਪਰਮਿੰਦਰ ਸਿੰਘ ਉਰਫ ਸਣੀ ਸਨ ਆਫ ਗੁਰਚਰਨ ਸਿੰਘ ਵਾਸੀ ਪਿੰਡ ਬਾਂਸਾਵਾਲਾ ਬਾਜ਼ਾਰ ਸ਼ਾਹਕੋਟ ਅਤੇ ਕਿਰਨਜੀਤ ਸਿੰਘ ਪੁੱਤਰ ਬਿੱਲਾ ਉਰਫ ਬਿੱਲਾ ਪੁੱਤਰ ਅਮਰਜੀਤ ਵਾਸੀ ਮੂਸੇਵਾਲ ਥਾਣਾ ਥਾਣਾ ਸ਼ਾਹਕੋਟ ਨੂੰ ਦੋ ਸੌ ਦਸ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ। ਇਹ ਵਿਅਕਤੀ ਕਾਫੀ ਸਮੇਂ ਤੋਂ ਇਸ ਨਸ਼ੇ ਦੇ ਸਮਗਲਿੰਗ ਦੇ ਵਿੱਚ ਲਿਪਤ ਸਨ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ। ਇਹਨਾਂ ਚਾਰਾਂ ਦੋਸ਼ੀਆਂ ਨੂੰ, ਜੋ ਵੱਖ-ਵੱਖ ਮੁਕੱਦਮਿਆਂ 'ਚ ਗ੍ਰਿਫਤਾਰ ਹੋਏ ਆ, ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਹ ਸਮਗਲਿੰਗ ਕਿੱਥੋਂ ਕਰਦੇ ਸੀ, ਇਹਨਾਂ ਤੋਂ ਕਿਹੜੀਆਂ ਪ੍ਰਾਪਰਟੀਆਂ ਬਣਾਈਆਂ, ਇਹਨਾਂ ਨਾਲ ਹੋਰ ਕਿਹੜੇ ਸੰਬੰਧ ਰੱਖਦੇ ਹਨ, ਇਹ ਸਾਰਾ ਇਨਵੈਸਟੀਗੇਸ਼ਨ ਦੌਰਾਨ ਦੇਖਿਆ ਜਾਊਗਾ। ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਦੇ ਏਜੰਡੇ ਦੇ ਮੁਤਾਬਕ ਇਸ ਤਰ੍ਹਾਂ ਦੇ ਸਮਗਲਿੰਗ ਕਰਨ ਵਾਲੇ ਦੋਸ਼ੀਆਂ ਨੂੰ ਲਗਾਤਾਰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਬੰਦ ਕਰ ਰਹੀ ਹੈ ਤੇ ਪਬਲਿਕ ਤੇ ਰਿਪੋਰਟਰ ਜਿਹੜੇ ਆ ਇਸ ਅ, ਮੁਹਿੰਮ ਦਾ ਬਹੁਤ ਵੱਡਾ ਜਿਹੜਾ ਸਪੋਰਟ ਕਰ ਰਹੇ ਆ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। Thank you.